31 ਅਗਸਤ, ਦਿਨ ਐਤਵਾਰ 2025, ਤੇ ਉਸੇ ਪੈਟਰੋਲ ਪੰਪ ਤੇ ਬਈ ਆਪਾਂ ਖੜੇ ਆ ਜਿੱਥੇ ਆਪਾਂ ਰਾਤ ਰੁਕੇ ਸੀਗੇ ਤੇ ਜਿੱਥੇ ਆਪਣੀ ਰਾਤ ਲੰਘੀ ਸੀਗੀ। ਤੇ ਇਧਰਲੇ ਪਾਸੇ ਬਈ ਇੱਕ ਪੁਆਇੰਟ ਦਿੱਤਾ ਹੋਇਆ ਸੀਗਾ ਚਾਰਜਰ ਦਾ, ਤੇ ਇੱਕ ਬਈ ਆ ਫੀਟਰ ਲੱਗਿਆ ਹੋਇਆ ਸੀਗਾ ਇੱਥੇ, ਫੀਟਰ ਕੀ ਇੰਜਣ ਜਿਹਾ, ਤੇ ਇੱਕ ਇਧਰ ਆ ਲੱਗਿਆ ਹੋਇਆ ਸੀਗਾ, ਤੇ ਇੱਕ ਪਲੱਗ ਤੇ ਬਈ ਆਪਣਾ ਫੋਨ ਫਾਨ ਚਾਰਜ ਕਰਨ ਲਈ ਪਾਵਰ ਬੈਂਕ ਬਈ ਰਾਤ ਆਪਾਂ ਚਾਰਜ ਲਾਤਾ ਸੀਗਾ। ਤੇ ਵੈਸੇ ਇੱਥੇ ਸੇਫਟੀ ਸੀਗੀ, ਕੋਈ ਬਾਹਲਾ ਉਹ ਨਹੀਂ ਸੀਗਾ। ਬਾਈ ਕਹਿੰਦੇ ਜਿਵੇਂ ਮਰਜ਼ੀ ਰਹੋ ਕਹਿੰਦਾ, ਤੇ ਜਿਵੇਂ ਮਰਜ਼ੀ ਆਪਦਾ ਫੋਨ ਫਾਨ ਚਾਰਜ ਕਰੋ, ਕੋਈ ਇੱਥੇ ਦਿੱਕਤ ਵਾਲੀ ਗੱਲ ਨਹੀਂ ਆ। ਤੇ ਸਮਾਨ ਸੱਲਾ ਮੁੰਡਿਆਂ ਨੇ ਸਾਰਿਆਂ ਨੇ ਬੰਨ੍ਹ ਲਿਆ ਜੀ, ਤਿਆਰ ਬਰ ਤਿਆਰ ਹੀ ਸੀਗੇ ਤੇ ਚੱਲਣ ਦੀ ਤਿਆਰੀ 'ਚ ਹੀ ਸੀਗੇ। ਤੇ ਆਪਣਾ ਵੀ ਸਾਰਾ ਜਿਹੜਾ ਬੰਨਿਆ ਹੋਏਗਾ ਸਮਾਨ ਸੱਲਾ। ਚੱਲਦੇ ਆਪਾਂ ਜੀ ਅੱਗੇ ਵੱਲ ਨੂੰ। ਲਾ ਦਿਓ ਜੀ ਇੱਥੋਂ। ਨਿਸ਼ੂ ਬਾਈ ਥੋੜਾ ਜਿਹਾ ਪਹਿਲਾਂ ਲੰਘ ਗਿਆ, ਕਹਿੰਦਾ ਮੈਂ ਕੋਈ ਅੱਗੇ ਦੁੱਧ ਦੱਧ ਭਾਲਦਾ ਤੇ ਦੁੱਧ ਪੀਵਾਂਗੇ ਤੜਕੇ। ਆਪਾਂ ਵੀ ਚੱਲਦੇ ਆ ਪਿੱਛੇ ਪਿੱਛੇ ਜੀ। ਉੱਥੋਂ ਆਪਾਂ ਪੈਟਰੋਲ ਪੰਪ ਤੋਂ ਤੁਰ ਆਏ ਸੀਗੇ ਜੀ, ਤੇ ਰਾਹ ਦੇ ਵਿੱਚ ਪਹੁੰਚੇ ਆ ਬਈ ਆਪਾਂ ਨੇ ਤੋਂ ਉੱਥੋਂ ਸੀਗਾ 60 ਕਿਲੋਮੀਟਰ ਕਲਕੱਤਾ, ਤੇ ਇੱਥੋਂ ਜਿਹੜਾ ਆਪਣੇ ਤੋਂ ਕਲਕੱਤਾ ਰਹਿ ਗਿਆ ਜੀ 55 ਕਿਲੋਮੀਟਰ, ਤੇ ਆਪਾਂ 5 ਕਿਲੋਮੀਟਰ ਹੀ ਅੱਗੇ ਆਏ ਆ। ਤੇ ਜਦੋਂ ਦੇ ਬਾਈ ਆਪਾਂ ਬੰਗਾਲ ਦੇ ਵਿੱਚ ਵੜੇ ਹੋਏ ਆ, ਬੰਗਾਲ ਦੇ ਵਿੱਚ ਬਈ ਆਪਾਂ ਨੂੰ ਪੂਰਾ ਸਾਫ਼ ਰੋਡ ਮਿਲ ਰਿਹਾ ਸੀਗਾ ਤੇ ਸਾਈਕਲ ਜਿਹੜੇ ਆਪਣੇ ਵਧੀਆ ਚੱਲ ਰਹੇ ਸੀਗੇ। ਤੇ ਬਈ ਜਿਹੜਾ 5 ਕਿਲੋਮੀਟਰ ਦਾ ਰਾਹ ਗਾ, ਇਹ ਥੋੜਾ ਜਿਹਾ ਖਰਾਬ ਸੀਗਾ, ਤੇ ਪਹਿਲਾ ਹੀ ਰਾਹ ਮਿਲਿਆ ਵੀ ਆਪਾਂ ਨੂੰ 5 ਕਿਲੋਮੀਟਰ ਦਾ ਜਿਹੜਾ ਖਰਾਬ ਆ। ਵਾਹਵਾ ਵਾਹਵਾ ਵੱਡੇ ਵੱਡੇ ਖੱਡੇ ਆ ਜੀ ਇਹ 'ਚ, ਤੇ ਪਾਣੀ ਪੂਣੀ ਜਿਹੜਾ ਮੀਂਹਾਂ ਦਾ ਖੜਿਆ ਹੋਇਆਗਾ, ਉਹਦੇ ਕਰਕੇ ਥੋੜੀ ਜਿਹੀ ਦਿੱਕਤ ਪਰੇਸ਼ਾਨੀ ਆਉਂਦੀ ਆ। ਇੱਕ ਬਈ ਇਹ ਰੋਡ ਬਣੀ ਜਾਂਦਾ ਹੁਣੇ, ਤਾਂ ਕਰਕੇ ਥੋੜਾ ਜਿਹਾ ਦਿੱਕਤ ਆਉਂਦੀ ਆ। ਰੋਡ ਬਣ ਗਿਆ ਤਾਂ ਬਾਈ ਪੂਰਾ 4x4 road ਆ ਇਹ, ਵਧੀਆ ਹਾਈਵੇ ਜਾਂਦੇ ਆ ਉੱਤੋਂ ਦੀ।
ਬਣਨ ਤੋਂ ਬਾਅਦ ਥੋੜਾ ਸੌਖਾ ਹੋ ਜੂ ਬਾਈ। ਤੇ ਹੁਣ ਤਾਂ ਥੋੜਾ ਮੋਟਾ ਮਿੱਟੀ ਘੱਟਾ ਹੈਗਾ, ਬਾਕੀ ਮਿੱਟੀ ਘੱਟਾ ਤਾਂ ਨਹੀਂ ਉੱਡਦਾ, ਤੇ ਕਿਉਂਕਿ ਮੀਂਹਾਂ ਦਾ ਪਾਣੀ ਆ ਬਾਈ, ਤੇ ਮੀਂਹਾਂ ਦਾ ਪਾਣੀ ਖੜਾ ਹੋਇਆਗਾ, ਇਸ ਕਰਕੇ ਥੋੜੀ ਜਿਹੀ ਦਿੱਕਤ ਆਈ ਜਾਂਦੀ ਆਪਾਂ ਨੂੰ। ਤੇ ਚੱਲਦੇ ਆ ਬਾਈ ਗਾਹਾਂ, ਤੇ ਗਾਹਾਂ ਦੇਖਦੇ ਆ ਗਾਹਾਂ ਕਿੱਦਾਂ ਦਾ ਰੋਡ ਮਿਲੂ ਆਪਾਂ ਨੂੰ। ਤੇ ਇਦਾਂ ਦਾ ਤਾਂ ਬਾਈ ਨਾ ਹੋਵੇ, ਕਿਉਂਕਿ ਆਪਾਂ ਅੱਜ ਕਲਕੱਤੇ ਪਹੁੰਚਣਾਗਾ। ਵਧੀਆ ਰੋਡ, ਵੈਸੇ ਤਾਂ ਅੱਗੇ ਵਧੀਆ ਰੋਡ ਦੇਖ ਹੀ ਰਿਹਾ ਆਪਾਂ ਨੂੰ, ਤੇ ਅੱਗੇ ਸ਼ਾਇਦ ਵਧੀਆ ਰੋਡ ਹੀ ਹੋਵੇ। ਚੱਲਦੇ ਆ ਬਾਈ, ਮਰੇ ਬਿਨਾ ਸਵਰਗ ਕਾਹਤੋਂ ਮਿਲਦਾ ਹਨਾ, ਤੇ ਅੱਗੇ ਚੱਲਾਂਗੇ ਤਾਂ ਫੇਰ ਹੀ ਪਤਾ ਲੱਗੂ ਆਪਾਂ ਨੂੰ। ਤੇ ਇਹ ਥੋੜਾ ਜਿਹਾ ਬਾਜ਼ਾਰ ਜਿਹਾ ਹੈਗਾ ਜੀ, ਇੱਥੇ ਬਹਿ ਗਏ ਸੀਗੇ ਤੇ ਦੋਸਤ ਮਿੱਤਰ ਆਪਣੇ ਪਿੱਛੇ ਸੀਗੇ, ਤੇ ਉਹਨਾਂ ਦੀ ਵੇਟ ਕਰ ਲੈਂਦੇ ਆ। ਉਹ ਵੀ ਬਾਈ ਗਾਹਾਂ ਲੰਘ ਗਏ ਤੇ ਆਪਾਂ ਵੀ ਚੱਲਦੇ ਆ ਹੁਣੇ, ਦੇਖਿਆ ਨਹੀਂ ਸਾਨੂੰ ਉਧਰ। ਇੱਥੇ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਆਸ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ। ਅੱਜ ਭਾਈ ਆਪਾਂ ਕਲਕੱਤੇ ਜਿਹੜਾ ਜਾਣਾ ਹੀ ਜਾਣਾਗਾ, ਤੇ ਕਲਕੱਤੇ ਆਪਾਂ ਨੂੰ ਕੰਮ ਹੈਗੇ ਆ ਬਹੁਤ ਜ਼ਿਆਦਾ, ਉਹ ਵੀ ਅੱਜ ਪੂਰੇ ਕਰਨੇ ਆ ਜਾ ਕੇ ਆਪਾਂ। ਵੈਸੇ ਤਾਂ ਅੱਜ ਕਲਕੱਤਾ ਆਪਾਂ ਪਹੁੰਚ ਹੀ ਜਾਵਾਂਗੇ, ਬਸ ਮੀਂਹ ਟਿਕਿਆ ਰਵੇ, ਕਿਉਂਕਿ ਬਾਈ ਜਦੋਂ ਮੀਂਹ ਪੈਣ ਲੱਗ ਜਾਂਦਾਗਾ ਉਦੋਂ ਥੋੜੀ ਮੋਟੀ ਆਪਾਂ ਨੂੰ ਦਿੱਕਤ ਪਰੇਸ਼ਾਨੀ ਆ ਜਾਂਦੀ ਆ, ਨਹੀਂ ਤਾਂ ਉਦਾਂ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਬਸ ਰੱਬਾ ਕਿਰਪਾ ਬਣਾਈ ਰੱਖੀ, ਅੱਜ ਮੀਂਹ ਨਾ ਪਾਈ ਤੇ ਜਿਹੜਾ ਆਪਾਂ ਕਲਕੱਤੇ ਪਹੁੰਚ ਜਾਈਏ। ਚਲਿਏ ਹੋ ਚਲਿਏ, ਲੇਟਾ ਮਾਰਦਾ 2 ਮਿੰਟ ਜੀ, ਚਲੋ ਮਾਰ ਲੈਣ ਦੋ, ਤੇ ਫਿਰ ਚੱਲਦੇ ਆਪਾਂ ਅੱਗੇ ਵੱਲ ਨੂੰ। ਸਾਈਕਲਾਂ ਬਾਈ ਆਪਣੀਆਂ ਉਹ ਖੜਾਈਆਂ ਹੋਈਆਂ ਉਧਰ, ਤੇ 2 ਮਿੰਟ ਕਰਕੇ ਆਰਾਮ ਬਈ ਚੱਲਦੇ ਆ ਅੱਗੇ ਨੂੰ, ਕਿਉਂਕਿ ਬਾਈ ਜੇ ਅੱਜ ਗਰਮੀ ਦੇ ਹਾਲ ਪੁੱਛੀਏ ਤਾਂ ਕੱਲ ਨਾਲੋਂ ਵੀ ਜ਼ਿਆਦਾ ਗਰਮੀ ਆ। ਮੂੰਹ ਦਾ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ ਭਾਈ ਗਰਮੀ ਹੈਗੀ ਆ। ਪਾਣੀ ਪੂਣੀ ਦੀ ਬੋਤਲ ਆਪਾਂ ਉੱਥੋਂ ਭਰ ਲਈ ਸੀਗੀ, ਪਾਣੀ ਪੂਣੀ ਆਪਾਂ ਜਿਹੜੀ ਗੱਲ ਦੱਬ ਕੇ ਪੀਣਾਗਾ। ਬਾਕੀ ਚੱਲ ਕਰੂਗਾ ਗੁਰੂ ਭਲੀ, ਤੇ ਚੱਲਦੇ ਆਪਾਂ ਅੱਗੇ ਵੱਲ ਨੂੰ। ਖਰਾਬ ਰਾਹ ਤੋਂ ਬਈ ਆਪਾਂ ਅੱਗੇ ਆ ਗਏ, ਤੇ ਖਰਾਬ ਰਾਹ ਥੋੜਾ ਨਹੀਂ ਸੀਗਾ, ਕਾਫੀ ਜ਼ਿਆਦਾ ਹੀ ਸੀਗਾ। ਤੇ ਪਹਿਲਾਂ ਬਈ ਖਰਾਬ ਰਾਹ ਨੇ ਮੱਤ ਮਾਰਤੀ, ਤੇ ਹੁਣ ਬਾਈ ਗਰਮੀ ਗਰਮੀ ਬਈ ਬਹੁਤ ਜ਼ਿਆਦਾ ਗਈ, ਤੇ ਬੱਦਲਬਾਈ ਜੀ ਹੋਈ ਪਿਆ, ਬੱਦਲਬਾਈ ਦਾ ਗੁੰਮ ਵੀ ਬਾਹਲਾ ਹੋਇਆ ਪਿਆਗਾ, ਤੇ ਧੁੱਪ ਵੀ ਬਾਈ ਸਿੱਧੀ ਵੱਜਦੀ ਆ ਸਿਰ 'ਚ ਆ ਕੇ। ਆਹ ਦੇਖੋ ਜੀ, ਮੂੰਹਾਂ ਦੇ ਤੁਸੀਂ ਹਾਲ ਦੇਖ ਲਓ ਜੀ ਵੀ ਗਰਮੀ ਹੈਗੀ ਆ। ਤੇ ਗਰਮੀ ਨੇ ਬਾਈ ਬੁਰੇ ਹਾਲ ਕੀਤੇ ਹੋਏ ਆ, ਚੱਲਣ ਦਾ ਜੀ ਵੀ ਨਹੀਂ ਕਰ ਰਿਹਾ। ਤੇ ਅੱਗੇ ਤਾਂ ਭਾਈ ਆਪਾਂ ਚਾਹ ਪੀ ਕੇ ਥੋੜਾ ਮੋਟਾ ਸਾਈਕਲ ਅੱਗੇ ਰੋੜ ਲੈਂਦੇ ਸੀਗੇ, ਤੇ ਅੱਜ ਆਪਣਾ ਚਾਹ ਪੀਣ ਦਾ ਜੀ ਵੀ ਨਹੀਂ ਕਰੀ ਜਾਂਦਾ।
ਦੇਖਦੇ ਆਂ ਬਾਈ, 5-10 ਮਿੰਟ ਸਾਹਮਣੇ ਆਪਾਂ ਉਹ ਆਰਾਮ ਕਰਦੇ ਆਂ। ਉੱਥੇ ਜਮਾਂ ਸਾਈਕਲਾਂ ਲਾਈਆਂ ਹੋਈਆਂ ਨੇ, ਆਪਾਂ ਉੱਥੇ ਚੱਲਦੇ ਆਂ ਜੀ। ਮੈਟ ਮੂਟ ਕੱਢ ਕੇ 5 ਮਿੰਟ ਲੇਟਾਂ ਮਾਰਦੇ ਆਂ ਤਾਂ ਫੇਰ ਚੱਲਦੇ ਆਂ ਗਾਹਾਂ ਨੂੰ। ਗਰਮੀ ਦਾ ਤਾਂ ਤੁਸੀਂ ਨਾ ਹੀ ਪੁੱਛੋ ਜੀ। ਅੱਜ ਬਾਈ ਪਾਣੀ ਦੀ ਕਟੌਤੀ ਵੀ ਜਿੱਦਾਂ ਆਪਾਂ ਨੂੰ ਬਹੁਤ ਜ਼ਿਆਦਾ ਆਈ ਆ। ਆਪਾਂ ਜਿੰਨਾ ਕਿਲੋਮੀਟਰ ਆਪਾਂ ਅੱਗੇ ਆ ਗਏ ਤੇ ਇੱਥੋਂ ਰਹਿ ਗਿਆ ਬਾਈ ਕੋਲਕਾਤਾ 30 ਕਿਲੋਮੀਟਰ। 20 ਕਿਲੋਮੀਟਰ ਆਪਾਂ ਪਿੱਛੋਂ ਆਏ ਆ ਤਾਂ 20 ਕਿਲੋਮੀਟਰ ਦੇ ਏਰੀਏ 'ਚ ਬਾਈ ਇੱਕ ਵੀ ਆਪਾਂ ਨੂੰ ਪੈਟਰੋਲ ਪੰਪ ਨਹੀਂ ਮਿਲਿਆ ਜਿੱਥੇ ਆਪਾਂ ਪਾਣੀ ਪੀ ਸਕੀਏ। ਤੇ ਉਹ ਤੇ ਬਾਈ ਰੁਕੇ ਸੀਗੇ ਤੇ ਟੂਟੀ ਜਿਹੀ ਹੈਗੀ ਆ, ਉੱਥੋਂ ਪਾਣੀ ਪੀ ਲਾਂਗੇ ਤੇ 5-10 ਮਿੰਟ ਆਰਾਮ ਕਰਕੇ ਆਪਾਂ ਫੇਰ ਅੱਗੇ ਨੂੰ ਚੱਲਦੇ ਆਂ। ਗਰਮੀ ਬਹੁਤ ਗੰਦੀ ਆ ਜੀ। ਆ ਬਈ ਚੌਰਾਹਾ ਜਾ ਆਉਂਦਾਗਾ ਤੇ ਮੇਨ ਰੋਡ ਸਿੱਧਾ ਜਿਹੜਾ ਜਾਊਗਾ ਕੋਲਕਾਤਾ ਨੂੰ। ਕੋਲਕਾਤਾ ਆਪਣੇ ਤੋਂ 30 ਕਿਲੋਮੀਟਰ ਦੂਰ ਰਹਿ ਗਿਆ ਤੇ ਚੱਲਦੇ ਆਂ ਬਈ ਹੌਲੀ ਹੌਲੀ ਕਲਕੱਤਾ। ਪਾਣੀ ਧਾਣੀ ਪੀ ਲਈਏ ਪਹਿਲਾਂ। ਬੈਠੇ ਬਿਠਾਇਆਂ ਨੇ ਬਾਈ ਵਧੀਆ ਆਰਾਮ ਨਾਲ ਸੁੱਤੇ ਸੀਗੇ ਤੇ ਇੱਕ ਵਾਰੀ ਫੇਰ ਫੜ ਲਿਆ ਸਾਈਕਲਾਂ ਦਾ ਕੰਨ। ਅੱਜ ਇਸੇ ਗਰਮੀ 'ਚ ਖਿੱਚਾਂਗੇ ਇਹਨਾਂ ਨੂੰ ਜੀ। ਆਪਦਾ ਭਾਵੇਂ ਮੂੰਹ ਕਾਲਾ ਹੋ ਜੇ ਆਪਣਾ, ਭਾਵੇਂ ਲਾਲ ਹੋ ਜੇ, ਤੇ ਹੁਣ ਕਲਕੱਤੇ ਆਪਾਂ ਪੈਂਦੀ ਗਰਮੀ 'ਚ ਹੀ ਜਾਵਾਂਗੇ। ਪੈਣ ਦਿਓ ਗਰਮੀ ਅੱਜ। ਦੇਖੋ ਸੂਰਜ ਕਿੰਨਾ ਚਮਕੀ ਜਾਂਦਾ।
ਇਹ ਪੈਂਦਾ ਸਿੱਧਾ ਟੁੱਟਣ ਨੂੰ।
ਵਿੱਚੋਂ ਵਿੱਚੋਂ ਦੀ ਹੋ ਕੇ ਬਾਈ ਤੇ ਚੜ੍ਹ ਗਏ ਆਪਾਂ ਮੇਨ ਰੋਡ ਤੇ। ਇਹ ਬਾਈ ਮੇਨ ਹਾਈਵੇ ਜਾਂਦਾ ਕੋਲਕਾਤਾ ਨੂੰ, ਜਿਹੜਾ ਥੱਲੇ ਤੋਂ ਵੀ ਡਬਲ ਰੋਡ ਆ, ਉੱਪਰ ਵੀ ਡਬਲ ਰੋਡ ਆ ਤੇ ਪਰਲੀ ਸਾਈਡ ਵੀ ਡਬਲ ਰੋਡ ਆ ਤੇ 6 ਰੋਡ ਹੋ ਗਿਆ ਜੀ। ਆਪਾਂ 4x4 ਕਹਿ ਦਿੰਦੇ ਆ, ਇਹ 6x6 ਹੋ ਗਿਆ ਜੀ। ਤੇ ਯਾਰ ਮਿੱਤਰ ਆਪਣੇ ਪਿੱਛੇ ਰਹਿ ਗਏ ਹਜੇ, ਮੈਂ ਥੋੜ੍ਹਾ ਜਿਹਾ ਬਾਈ ਪਹਿਲਾਂ ਆ ਗਿਆ। ਤੇ ਇੱਕ ਗੱਲ ਬਈ ਜਿਵੇਂ ਆਪਾਂ ਪਹਿਲਾਂ ਦੀ ਕਰਦੇ ਹੀ ਆਉਣੇ ਆ ਵੀ ਬਈ ਇੱਥੇ ਪਾਣੀ ਦੀ ਬਹੁਤ ਕਟੌਤੀ ਆ, ਪਾਣੀ ਨਹੀਂ ਮਿਲਦਾ, ਨਾ ਤਾਂ ਆਸੇ-ਪਾਸੇ ਕਿਤੇ ਪੰਪ ਮਿਲਦਾਗਾ। ਤੇ ਉੱਥੋਂ ਹੀ ਬਾਈ ਆਪਾਂ ਜਿੱਥੇ ਸੁੱਤੇ ਸੀਗੇ ਉੱਥੇ ਟੂਟੀ ਜਿਹੀ ਸੀਗੀ, ਉਹ ਜਦੋਂ ਭਰ ਲਿਆ ਸੀਗਾ ਪਾਣੀ, ਪਾਣੀ ਤਾਂ ਬਾਈ ਵੈਸੇ ਖਰਾਬ ਹੀ ਆ ਇਹ, ਤੇ ਕੋਈ ਗੱਲ ਨਹੀਂ ਬਾਈ, ਜਦੋਂ ਸੰਘ ਸੁੱਕਦਾ ਹੋਵੇ ਇਹੋ ਜਿਹਾ ਪਾਣੀ ਵਧੀਆ ਲੱਗਦਾਗਾ। ਇਹ ਵੈਸੇ ਬਾਈ ਪਿੱਛੋਂ ਜੇ ਜਿਵੇਂ ਆਪਾਂ ਪਿੱਛੋਂ ਜੇ ਪਾਣੀ ਦੇਖਿਆ ਸੀਗਾ ਵੀ ਰਾਤ ਨੂੰ ਰੱਖਣ ਤੇ ਇਹ ਪੀਲਾ ਪੀਲਾ ਜਿਹਾ ਹੋ ਜਾਂਦਾ ਸੀ ਪਾਣੀ, ਇਹ ਇਦਾਂ ਦਾ ਨਹੀਂ ਆ, ਇਹ ਠੀਕ ਆ ਵੈਸੇ ਪਾਣੀ। ਇਹਦਾ ਵੈਸੇ ਸਵਾਦ ਹੀ ਵੱਖਰਾ ਹੈਗਾ, ਉਹ ਪਾਣੀ ਠੀਕ ਆ, ਸਾਫ ਸੁਥਰਾ ਪਾਣੀ ਆ ਜੀ। ਤੇ ਇਹਨੂੰ ਹੀ ਪੀ ਕੇ ਫਿਰ ਚੱਲਦੇ ਆ ਅੱਗੇ ਨੂੰ। ਤੇ ਕਲਕੱਤਾ ਆਪਣੇ ਤੋਂ ਰਹਿ ਗਿਆ ਜੀ 20 ਕਿਲੋਮੀਟਰ, ਜਿਹੜਾ ਬਾਈ 10 ਕਿਲੋਮੀਟਰ ਆਏ ਆ ਨਾ। ਤੇ ਤੁਸੀਂ ਆਪਣੇ ਮੂੰਹ ਦੀ ਹਾਲਤ ਦੇਖ ਲਓ ਬਾਈ, 10 ਕਿਲੋਮੀਟਰ ਨੇ ਕੀ ਕੁਛ ਕਰਾਤਾ। ਪਾਣੀ ਗਰਮ ਆ ਵੀ, ਗਲਾ ਚੀਰਦਾ ਜਾਂਦਾ ਹੈਗਾ। ਚਲੋ ਕੋਈ ਨਹੀਂ, ਅੰਦਰ ਜਾਂਦਾ ਤਾਂ ਚੱਲ ਸਾਹ ਤਾਂ ਸੌਖਾ ਆਉਂਦਾ। ਹੁਣ ਕੋਈ ਮਾੜੀ ਮੋਟੀ ਸ਼ਕਤੀ ਮਿਲੂਗੀ ਅੱਗੇ ਤੁਰਨ ਦੀ। ਤੇ ਆ ਜਾਣ ਦੋ ਮਿੱਤਰ ਬਾਈਆਂ ਨੂੰ ਆਪਣੇ ਨੂੰ, ਇਕੱਠੇ ਚੱਲਦੇ ਆ ਸਾਰੇ। ਇੱਥੇ ਖੜ ਕੇ ਕਰਦਾ ਇੰਤਜ਼ਾਰ ਜੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਤੁਹਾਨੂੰ ਹੀ ਉਡੀਕੀ ਜਾਣਾ ਕਦੋਂ ਦਾ ਖੜਾ। ਲੰਘ ਗਏ ਮਿੱਤਰ ਪਿਆਰੇ ਭਾਈ, ਆਪਾਂ ਨੂੰ ਵੀ ਜਾਣਾ ਪਊਗਾ। ਡਿੱਗ ਹੀ ਪਿਆ ਸੀ। ਹੋ ਗਏ ਬਾਈ ਆਪਾਂ ਕਲਕੱਤਾ ਏਰੀਆ 'ਚ ਐਂਟਰ, ਤੇ ਇਹ ਕਲਕੱਤਾ ਦੇ ਵਿੱਚ ਵਿੱਚ ਹੀ ਪੈ ਜਾਂਦੇ ਆ। ਤੇ ਟ੍ਰੈਫਿਕ ਬੜੀ ਆ ਬਾਈ ਇੱਥੇ, ਇੱਕ ਤਾਂ ਇਹ ਰੋਡ ਬਣੀ ਜਾਂਦਾ ਹੈਗਾ, ਤੇ ਇੱਕ ਵੈਸੇ ਧੂੜ ਕਣ ਬਹੁਤ ਹੁੰਦਾ, ਇੱਕ ਆਹ ਟਰੱਕਾਂ ਵਾਲੇ ਅੜਾਉਂਦੇ ਰਹਿੰਦੇ ਆ। ਤੇ ਸਾਹਮਣੇ ਬਾਈ ਗੁਰਦੁਆਰਾ ਸਾਹਿਬ, ਕਲਕੱਤਾ ਦੇ ਵਿੱਚ ਐਂਟਰ ਹੁੰਦਿਆਂ ਸਾਰ ਹੀ। ਮੇਨ ਰੋਡ ਤੋਂ ਜੀ ਸਿੱਧੇ ਹੀ ਕੱਟ ਤੇ ਸਾਈਕਲ ਗੁਰਦੁਆਰਾ ਸਾਹਿਬ ਵੱਲ ਨੂੰ। ਤੇ ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਜੀ, ਤੋਂ ਦਿਖ ਨਹੀਂ ਰਿਹਾ, ਤੁਹਾਨੂੰ ਉਧਰ ਨੇੜੇ ਕਰਕੇ ਦਿਖਾ ਦਿੰਦੇ ਆ ਜੀ। ਗੁਰਦੁਆਰਾ ਗੁਰੂ ਗੋਬਿੰਦ ਸਿੰਘ ਸਾਹਿਬ ਡਾਨਕੁਨੀ। ਤੇ ਡਾਨਕੁਨੀ ਬਈ ਕੋਈ ਏਰੀਆ ਪੈਂਦਾ ਹੋਊਗਾ ਇਹ, ਤੇ ਗੁਰਦੁਆਰਾ ਸਾਹਿਬ ਆ ਜੀ। ਚੱਲਦੇ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ, ਆਪ ਵੀ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਜੀ। ਤੇ ਅੱਜ ਬਾਈ ਆਪਾਂ ਨੂੰ ਪਟਨਾ ਸਾਹਿਬ ਤੋਂ 11-12 ਦਿਨ ਹੋ ਗਏ ਚੱਲੇ ਨੂੰ, ਤੇ 11-12 ਦਿਨਾਂ ਬਾਅਦ ਜਿਹੜਾ ਆਪਾਂ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਏ ਆ, ਤੇ ਤੁਹਾਡੇ ਵੀ ਦਰਸ਼ਨ ਕਰਾਉਣੇ ਆ ਜੀ, ਤੇ ਆਪਾਂ ਆਪ ਵੀ ਖੁਦ ਵੀ ਦਰਸ਼ਨ ਕਰਾਂਗੇ।
ਗੁਰਦੁਆਰਾ ਸਾਹਿਬ ਦੇ ਦਰਸ਼ਨ ਤੁਸੀਂ ਸਾਰਿਆਂ ਸੰਗਤਾਂ ਨੇ ਕਰ ਲਿਆ ਜੀ ਤੇ ਆਪਾਂ ਵੀ ਦਰਸ਼ਨ ਕਰ ਲਿਆ। ਤੇ ਹੁਣ ਦੋ ਚਾਰ ਗੱਲਾਂ ਜਿਹੜੀਆਂ ਸਾਂਝੀਆਂ ਕਰ ਲਈਏ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਸਾਹਿਬ ਬਈ ਇਹ ਇਤਿਹਾਸਿਕ ਨਹੀਂ ਆ, ਇਹ ਗੁਰਦੁਆਰਾ ਸਾਹਿਬ ਕਮੇਟੀ ਦੁਆਰਾ ਬਣਾਇਆ ਗਿਆ ਜੀ ਸੰਗਤਾਂ ਦੀਆਂ ਸ਼ਰਧਾ ਅਨੁਸਾਰ। ਤੇ ਕਾਫੀ ਵਧੀਆ ਜਿਹੜਾ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈਗਾ, ਕਾਫੀ ਥਾਂ ਦੇ ਵਿੱਚ ਆ, ਬੜਾ ਵੱਡਾ ਗੁਰਦੁਆਰਾ ਸਾਹਿਬ ਆ। ਤੇ ਕੋਈ ਵੀ ਮੇਰਾ ਵੀਰ ਭਰਾ ਜਦੋਂ ਕਲਕੱਤੇ ਗੁਹਾਟੀ ਨੂੰ ਜਾਵੇ, ਕੋਈ ਟਰੱਕ ਡਰਾਈਵਰ ਕੋਈ ਵੀ, ਤੇ ਗੁਰਦੁਆਰਾ ਸਾਹਿਬ ਦੇ ਤੁਸੀਂ ਜ਼ਰੂਰ ਦਰਸ਼ਨ ਕਰਕੇ ਜਾਇਓ ਜੀ। ਤੇ ਮੇਨ ਰੋਡ ਦੇ ਉੱਪਰ ਜਿਹੜਾ ਇਹ ਗੁਰਦੁਆਰਾ ਸਾਹਿਬ ਪੈਂਦਾ ਗਾ, ਜਿਹੜਾ ਕਲਕੱਤੇ ਨੂੰ ਮੇਨ ਰੋਡ ਜਾਂਦਾ ਗਾ। ਤੇ ਵੀਰ ਭਰਾ ਆਪਣੇ ਜਿਹੜੇ ਹੋਰ ਵੀ ਕਾਫੀ ਖੜ੍ਹੇ ਆ, ਜਿਵੇਂ ਟਰੱਕਾਂ ਵਾਲੇ ਬਾਈ ਆਉਂਦੇ ਆ ਆਪਣੇ ਪੰਜਾਬ ਤੋਂ, ਤੇ ਉਹ ਇੱਥੇ ਜਿਹੜਾ ਆਪਣਾ ਰਹਿੰਦੇ ਆ। ਤੇ ਤੁਹਾਨੂੰ ਟਰੱਕ ਆਪਾਂ ਬਾਹਰ ਦਿਖਾ ਦਿੰਦੇ ਆ ਜੀ। ਜਿਵੇਂ ਉਹ ਤੁਸੀਂ ਨਜ਼ਰ ਮਾਰੋ ਜੀ ਸਾਹਮਣੇ PB 010, ਸਾਰੇ ਪੰਜਾਬ ਦੇ ਟਰੱਕ ਆ ਜੀ। ਤੇ ਸਾਰੇ ਪੰਜਾਬੀ ਭਰਾ ਹੀ ਇੱਥੇ ਜਿਹੜੇ ਆਉਂਦੇ ਆ। ਆਹ ਤੁਸੀਂ ਦੇਖ ਲਓ ਕਿੰਨੇ ਟਰੱਕ ਖੜ੍ਹੇ ਹੋਏ ਆ ਜੀ ਇੱਥੇ, ਤੇ ਸਾਰੇ ਜਿਹੜੇ ਪੰਜਾਬੀ ਭਰਾ ਆ ਸਾਹਮਣੇ ਉਹ ਖੜ੍ਹੇ ਹੋਏ ਆ, ਬਿੱਟੂ ਬਾਈ ਵਰਗੇ ਗੱਲਾਂ ਬਾਤਾਂ ਕਰੀ ਜਾਂਦੇ ਆ। ਤੇ ਚਲੋ ਕਰਨ ਦੋ ਗੱਲਾਂ ਬਾਤਾਂ। ਸਾਈਕਲਾਂ ਬਾਈ ਆਪਾਂ ਇੱਥੇ ਲਾਤੀਆਂ, ਤੁਹਾਨੂੰ ਪਤਾ ਹੀ ਹੈ ਜਿਵੇਂ ਕੱਲ੍ਹ ਨੂੰ ਮੈਂ ਘਰੇ ਜਾਣਾ। ਵੈਸੇ ਟ੍ਰੇਨ ਤਾਂ ਆਪਾਂ ਅੱਜ ਰਾਤ ਦੀ ਦੇਖੀ ਸੀਗੀ, ਅੱਜ ਰਾਤ ਦੀ ਜਿਹੜੀ ਆਪਾਂ ਨੂੰ ਟ੍ਰੇਨ ਨਹੀਂ ਮਿਲੀ, ਤੇ ਕੱਲ੍ਹ ਨੂੰ ਜਿਹੜੀ ਆਪਣੀ ਟ੍ਰੇਨ ਹੈਗੀ ਆ, ਤੇ ਕੱਲ੍ਹ ਨੂੰ ਆਪਾਂ ਬਈ ਪੰਜਾਬ ਜਾਣਾ, ਆਪਾਂ ਨੂੰ ਥੋੜ੍ਹਾ ਜਿਹਾ ਕੰਮ ਹੈਗਾ, ਉਹ ਥੋੜ੍ਹਾ ਜਿਹਾ ਕੰਮ ਆਪਾਂ ਕਰਕੇ ਆਉਣਾ ਗਾ। ਤੇ ਸਾਈਕਲਾਂ ਬਈ ਆਪਾਂ ਇੱਥੇ ਲਾਤੀਆਂ ਵੀ ਇੱਥੇ ਖੜ੍ਹੀਆਂ ਰਹਿਣਗੀਆਂ। ਤੇ ਹੁਣ ਆਪਾਂ ਬਈ ਦੂਜੇ ਗੁਰਦੁਆਰਾ ਸਾਹਿਬ ਚੱਲਦੇ ਹਾਂ। ਇੱਥੇ ਬਈ ਵੀ ਕਮਰੇ ਨਹੀਂ ਬਣੇ ਹੋਏ, ਤੇ ਦੂਸਰੇ ਗੁਰਦੁਆਰਾ ਸਾਹਿਬ ਕਮਰੇ ਬਣੇ ਹੋਏ ਆ। ਤੇ ਕਹਿੰਦੇ ਬਈ ਤੁਸੀਂ ਉੱਥੇ ਜਾ ਕੇ ਤੁਹਾਨੂੰ ਵਧੀਆ ਰੂਮ ਦੇ ਦੇਣਗੇ ਤੇ ਤੁਸੀਂ ਆਪਦਾ ਰੈਸਟ ਕਰਿਓ, ਸਾਈਕਲਾਂ ਚਲਾ ਕੇ ਆਏ ਹੋ ਦੂਰੋਂ। ਤੇ ਬਹੁਤ ਧੰਨਵਾਦ ਜੀ ਇਹਨਾਂ ਦਾ ਜਿਨ੍ਹਾਂ ਨੇ ਆਪਾਂ ਨੂੰ ਦੱਸਿਆ। ਤੇ ਚੱਲਦੇ ਆਪਾਂ ਉਸ ਗੁਰਦੁਆਰਾ ਸਾਹਿਬ। ਤੇ ਇੱਕ ਵਾਰੀ ਗੁਰਦੁਆਰਾ ਸਾਹਿਬ ਦੇ ਤੁਸੀਂ ਫਿਰ ਦਰਸ਼ਨ ਕਰ ਲਓ ਜੀ। ਗੁਰਦੁਆਰਾ ਸਾਹਿਬ ਤੋਂ ਚੱਲ ਪਏ ਸੀਗੇ ਜੀ ਦੂਜੇ ਗੁਰਦੁਆਰਾ ਸਾਹਿਬ ਤੱਕ ਜਾਣ ਲਈ, ਤੇ ਹੋਰ ਤਾਂ ਕੁਝ ਹੈ ਨਹੀਂ ਸੀਗਾ ਜੀ ਆਪਣੇ ਕੋਲੇ, ਕਿਉਂਕਿ ਸਾਈਕਲਾਂ ਬਈ ਆਪਾਂ ਉੱਥੇ ਹੀ ਖੜਾਤੀਆਂ। ਤੇ ਹੁਣ ਆਪਾਂ ਜਾਂਦੇ ਆ ਬਾਈ ਬੱਸ ਤੇ। ਆ ਬੱਸ ਤੇ ਬਹਿ ਗਏ ਸੀਗੇ ਜੀ। ਬੱਸ ਤੇ ਆਪਾਂ ਬਹਿ ਤਾਂ ਗਏ ਆ ਜੀ, ਤੇ ਆਪਣੇ ਕੋਲੇ ਕੈਸ਼ ਹੈ ਨਹੀਂ ਸੀਗਾ ਵੀ ਕੈਸ਼ ਟਿਕਟਾਂ ਦਿੰਦੇ ਆ ਇਹ, ਤੇ ਗੂਗਲ ਪੇ 'ਚ ਹੀ ਸੀਗੇ। ਤੇ ਥੋੜਾ ਜਿਹਾ ਰੌਲਾ ਰੂਲਾ ਪੈ ਗਿਆ, ਕਿਸੇ ਬਾਈ ਦੀ ਹੈਲਪ ਲਈ ਆ ਵੀ ਬਾਈ ਤੈਨੂੰ ਅਸੀਂ ਗੂਗਲ ਪੇ ਕਰ ਦਿੰਦੇ ਆ, ਕੈਸ਼ ਦੇ ਦੇ। ਬਾਈ ਮੰਨ ਗਿਆ ਤੇ ਭਾਈ ਕਰ ਹੀ ਲੈ। ਚੱਲ ਤੂੰ ਬਜਾ ਲਾ ਪਹਿਲਾਂ ਪੀ, ਮੈਂ ਬਾਅਦ ਚ ਬੋਲ ਲੂੰਗਾ। ਤੇ ਕਿਸੇ ਨੂੰ ਬਾਈ ਗੂਗਲ ਪੇ ਕਰਕੇ ਬਾਈ ਤੋਂ ਪੈਸੇ ਲਏ ਆ ਤੇ ਟਿਕਟਾਂ ਕਟਾਈਆਂ ਨੇ। ਤੇ ਹੁਣ ਆਪਾਂ ਦੂਜੇ ਗੁਰਦੁਆਰਾ ਸਾਹਿਬ ਚੱਲਦੇ ਆਂ ਜੀ। ਕਲਕੱਤਾ ਸ਼ਹਿਰ ਦੇ ਵਿੱਚੋਂ ਬਾਈ ਗੰਗਾ ਨਦੀ ਵੀ ਲੰਘਦੀ ਆ, ਤੇ ਗੰਗਾ ਨਦੀ ਬਈ ਕਾਫੀ ਵੱਡੀ ਆ, ਤੇ ਇੱਥੇ ਮੰਦਿਰ ਵੀ ਹੈਗਾ ਕਾਲੀ ਮਾਤਾ ਦਾ। ਕੌਣ ਸਾ ਮੰਦਿਰ ਹੈ ਜੀ?
ਕਾਲੀ ਮੰਦਿਰ ਹੈ।
ਕਾਲੀ ਮੰਦਿਰ। ਕਿਤਨਾ ਦੂਰ ਹੈ ਯਹਾਂ ਸੇ? ਇੱਥੋਂ ਬਈ ਸਾਹਮਣੇ ਕਹਿੰਦਾ ਕਾਲੀ ਮਾਤਾ ਦਾ ਮੰਦਿਰ ਵੀ ਦਿਖਦਾਗਾ। वो वाला जो, एक मिनट, खड़े होंगे, खड़े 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 हो।
उठो उठो ना। हो रहा मंदिर, हो रहा है। ये मंदिर है, ये काली मंदिर है।
ਇਹ ਵਾਲਾ। ਇਹ ਬਈ ਇੱਥੇ ਕਾਲੀ ਮਾਤਾ ਦਾ ਮੰਦਿਰ ਆ ਬਈ, ਕੋਲਕਾਤਾ ਦਾ ਬੜਾ ਮਸ਼ਹੂਰ ਮੰਦਿਰ ਆ। ਤੇ ਇਹ ਤੁਸੀਂ ਬਾਈ ਸਵੇਰੇ ਬਿੱਟੂ ਬਾਈ, ਨਿਸ਼ੂ ਬਾਈ ਤੇ ਸੰਦੀਪ ਬਾਈ ਦੇ ਚੈਨਲ ਤੇ ਦੇਖ ਸਕਦੇ ਹੋ, ਕਿਉਂਕਿ ਬਾਈ ਮੈਂ ਤਾਂ ਸਵੇਰੇ ਆਪਦੇ ਪਿੰਡ ਵਾਲੀ ਟ੍ਰੇਨ ਫੜ ਲੂੰਗਾ ਤੇ ਉਹ ਤੇ ਆਰਾਮ ਨਾਲ ਵੀਡੀਓ ਬਣਾਉਂਗਾ ਤੇ ਉੱਥੇ ਜਾਊਂਗਾ ਜੀ। ਪਹੁੰਚ ਗਏ ਸੀ ਜੀ ਆਪਾਂ ਗੁਰਦੁਆਰਾ ਸਿੰਘ ਸੰਗਤ ਦੇ ਵਿੱਚ, ਤੇ ਦਰਬਾਰ ਸਾਹਿਬ ਬਾਈ ਬੰਦ ਹੋ ਗਿਆ, ਤੇ ਨਹੀਂ ਤਾਂ ਦਰਸ਼ਨ ਆਪਾਂ ਤੁਹਾਨੂੰ ਜ਼ਰੂਰ ਕਰਾਉਂਦੇ। ਤੇ ਚਲੋ ਦਰਸ਼ਨ ਆਪਾਂ ਸਵੇਰੇ ਦੇ ਟਾਈਮ ਕਰ ਲਾਂਗੇ। ਤੇ ਸਭ ਤੋਂ ਜਿਹੜੀ ਮੇਨ ਗੱਲ ਆ ਬਾਈ, ਆਪਾਂ ਪਹਿਲਾਂ ਉਸ ਗੁਰਦੁਆਰਾ ਸਾਹਿਬ ਰੁਕੇ ਸੀਗੇ ਤੇ ਉੱਥੇ ਕਹਿੰਦੇ ਬਾਈ ਇੱਥੇ ਰੂਮ ਨਹੀਂ ਬਣੇ ਹੋਏ, ਤੇ ਇਸ ਕਰਕੇ ਤੁਹਾਨੂੰ ਦੂਸਰੇ ਗੁਰਦੁਆਰਾ ਸਾਹਿਬ ਜਾਣਾ ਪਊਗਾ। ਤੁਸੀਂ ਸਾਈਕਲਾਂ ਕਹਿੰਦੇ ਆਪਦੀਆਂ ਇੱਥੇ ਲਾ ਦਿਓ ਤੇ ਤੁਸੀਂ ਦੂਸਰੇ ਗੁਰਦੁਆਰਾ ਸਾਹਿਬ ਚਲੇ ਜਾਓ। ਤੇ ਦੂਸਰੇ ਗੁਰਦੁਆਰਾ ਸਾਹਿਬ ਆਪਾਂ ਆਏ ਹਾਂ ਜੀ, ਗੁਰਦੁਆਰਾ ਸਿੰਘ ਸੰਗਤ। ਤੇ ਬਾਬਾ ਜੀ ਨੇ ਆਪਾਂ ਨੂੰ ਰੂਮ ਦੇਤਾ ਜੀ, ਤੇ ਬਿਲਕੁਲ ਆਪਾਂ ਨੂੰ ਏਸੀ ਰੂਮ ਦਿੱਤਾ ਹੋਇਆ ਬਾਬਿਆਂ ਨੇ। ਬਾਬਾ ਜੀ ਕਹਿੰਦੇ ਵੀ 2 ਦਿਨ ਰਹਿਣਾ, 3 ਦਿਨ ਰਹਿਣਾ, ਤੁਹਾਡੀ ਇੱਛਾ ਹੈਗੀ, ਤੇ ਆਪਣੇ ਵੱਲੋਂ ਰੂਮ ਫ੍ਰੀ ਆ ਜੀ ਕਹਿੰਦੇ। ਤੇ ਬਾਬਾ ਜੀ ਨੇ ਆਪਾਂ ਨੂੰ ਫ੍ਰੀ ਕਮਰਾ ਦਿੱਤਾ ਗਾ ਤੇ ਬਹੁਤ ਧੰਨਵਾਦ ਬਈ ਇਹਨਾਂ ਦੀ ਸੰਗਤ ਦਾ, ਜਿਹੜੇ ਆਪਾਂ ਨੂੰ ਇੰਨਾ ਮਾਣ ਬਖਸ਼ ਰਹੇ ਆ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਤੋਂ ਆਪਾਂ ਫੋਨ ਕਰਾਇਆ ਸੀਗਾ ਉਹਨਾਂ ਦਾ ਵੀ, ਤੇ ਜਿਨ੍ਹਾਂ ਨੇ ਆਪਾਂ ਨੂੰ ਕਮਰਾ ਦਿੱਤਾ ਉਹਨਾਂ ਦਾ ਵੀ ਧੰਨਵਾਦ ਜੀ। ਤੇ ਕਮਰਾ ਹਜੇ ਆਪਣਾ ਕਾਫੀ ਉੱਪਰ ਆ ਜੀ, ਚੌਥੇ ਪੰਜਵੇਂ ਫਲੋਰ ਤੇ ਜਿਹੜਾ ਆਪਣਾ ਕਮਰਾ ਹੈਗਾ। ਤੇ ਚੜ੍ਹਦਿਆਂ ਨੂੰ ਸਾਹ ਚੜ੍ਹ ਗਿਆ ਮੈਨੂੰ ਤਾਂ ਜੀ। ਪਹਿਲਾਂ ਵੀ ਆਪਾਂ ਪਾਣੀ ਦੀ ਬੋਤਲ ਆਪਾਂ ਫੇਰ ਦੁਬਾਰੇ ਭਰ ਲਈਏ, ਕਿਉਂਕਿ ਪੌੜੀਆਂ ਚੜ੍ਹਨੇ ਥੱਕ ਗਿਆ ਮੈਂ ਤਾਂ। ਤੇ ਇਹ ਲੰਗਰ ਹਾਲ ਹੈ ਜੀ। ਤੇ ਪਾਣੀ ਭਰ ਲਈਏ ਆਪਾਂ, ਫਿਰ ਆਪਾਂ ਤੁਹਾਨੂੰ ਉਹ ਕਮਰਾ ਵੀ ਦਿਖਾਉਣੇ ਆ ਜੀ, ਜਿਹੜਾ ਆਪਾਂ ਨੂੰ ਬਾਬਾ ਜੀ ਨੇ ਕਮਰਾ ਦਿੱਤਾ ਗਾ। ਤੇ ਪਾਣੀ ਦੀ ਬੋਤਲ ਬਈ ਆਪਾਂ ਭਰ ਲਈ। ਤੀਜੇ ਫਲੋਰ ਤੇ ਜਿਹੜਾ ਲੰਗਰ ਹਾਲ ਹੈਗਾ ਜੀ, ਤੇ ਚੌਥੇ ਫਲੋਰ ਤੇ ਆਪਣਾ ਜਿਹੜਾ ਕਮਰਾ ਬਈ। ਤੇ ਤੁਹਾਨੂੰ ਕਮਰਾ ਵੀ ਆਪਾਂ ਦਿਖਾਉਣੇ ਆ। ਬਹੁਤ ਵਧੀਆ ਕਮਰਾ ਦਿੱਤਾ ਬਾਬਿਆਂ ਨੂੰ ਆਪਾਂ ਨੇ, ਬਹੁਤ ਵਧੀਆ ਕਮਰਾ ਦਿੱਤਾ ਬਾਬਿਆਂ ਨੇ ਆਪਾਂ ਨੂੰ। ਤੇ ਕਮਰਾ ਨੰਬਰ ਹੈਗਾ ਜੀ ਆਪਣਾ 4, 4 ਨੰਬਰ ਕਮਰਾ ਜੀ। ਬੱਲੇ ਬੱਲੇ ਜੀ, ਬੱਲੇ ਬੱਲੇ। ਤੇ ਇਹ ਵਾਲਾ ਆਪਣਾ ਕਮਰਾ ਹੈਗਾ ਜੀ, ਡਬਲ ਬੈੱਡ ਲੱਗਿਆ ਹੋਇਆ ਹੈਗਾ। ਤੇ ਉਧਰਲੇ ਪਾਸੇ ਬਈ ਇੱਕ ਬੈਂਚ ਲੱਗੇ ਹੋਏ ਆ, ਤੇ ਉਹਦੇ ਇੱਕ ਬੰਦਾ ਉਹ 'ਤੇ ਵੀ ਸੌਂ ਜਾਊਗਾ। ਤੇ ਸਾਹਮਣੇ ਬਈ ਏਸੀ ਲੱਗਿਆ ਹੋਇਆ ਹੈਗਾ, ਤਾਂ ਉੱਪਰ ਪੱਖਾ ਚੱਲੀ ਜਾਂਦਾ ਹੈਗਾ। ਬੜਾ ਸੋਹਣਾ ਬਈ ਰੂਮ ਆ। ਤੇ ਸਭ ਤੋਂ ਮੇਨ ਗੱਲ ਜਿਹੜੇ ਆਪਣੇ ਫੋਨ ਫਾਨ ਚਾਰਜ ਕਰਨ ਵਾਸਤੇ ਵਧੀਆ ਪ੍ਰਬੰਧ ਹੈਗਾ, ਤੇ ਤੜਕੇ ਪੱਗ ਬੰਨ੍ਹਣ ਵਾਸਤੇ ਵੀ ਜਮਾਂ ਵਧੀਆ ਪ੍ਰਬੰਧ ਹੈ ਜੀ ਮੇਰਾ। ਅੱਜ ਦੀ ਰਾਤ ਬਈ ਆਪਣੀ ਇੱਥੇ ਨਿਕਲੂਗੀ। ਤੇ ਜਾਣਾ ਤਾਂ ਬਈ ਅੱਜ ਹੀ ਸੀਗਾ, ਟ੍ਰੇਨ ਤਾਂ ਮੈਂ ਅੱਜ ਹੀ ਚੜ੍ਹਨਾ ਸੀਗਾ ਘਰ ਦੀ। ਤੇ ਚਲੋ ਕੱਲ੍ਹ ਦੀ ਜਿਹੜੀ ਆਪਣੀ ਟ੍ਰੇਨ ਹੈਗੀ ਹੈ ਜੀ, ਕੱਲ੍ਹ ਨੂੰ ਆਪਾਂ ਜਾਵਾਂਗੇ ਪਿੰਡ ਆਪਣੇ। ਤੇ ਕੱਲ੍ਹ ਦੀ ਤੁਸੀਂ ਬਈ ਆਪਣੀ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਆਪਾਂ ਪਿੰਡ ਜਾਵਾਂਗੇ ਤੇ ਆਪਾਂ ਪਿੰਡ ਵੀ ਵੀਡੀਓ ਦੇ ਵਿੱਚ ਦਿਖਾਵਾਂਗੇ ਤੇ ਸਾਰੀ ਗੱਲਬਾਤ ਜਿਹੜੀ ਆਪਾਂ ਕਰਾਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਵੇਂ ਕਿ ਤੁਹਾਨੂੰ ਪਤਾ ਬਈ ਆਪਾਂ ਇੱਕ ਗੁਰਦੁਆਰਾ ਸਾਹਿਬ ਤੋਂ ਦੂਜੇ ਗੁਰਦੁਆਰਾ ਸਾਹਿਬ ਵਿੱਚ ਆਏ ਸੀਗੇ, ਤੇ ਬਾਬਿਆਂ ਨੇ ਬਈ ਜਿਹੜਾ ਆਪਾਂ ਨੂੰ ਰੂਮ ਦਿੱਤਾ ਉਹ ਤੁਸੀਂ ਦੇਖ ਹੀ ਲਿਆ। ਬੜਾ ਵਧੀਆ ਬਈ ਰੂਮ ਦਿੱਤਾ ਹੋਇਆ ਬਾਬਿਆਂ ਨੇ। ਕਹਿੰਦੇ ਭਾਈ ਤੁਸੀਂ ਇਹਦੇ ਵਿੱਚ ਆਪਦਾ ਰੈਸਟ ਕਰੋ ਤੇ ਕੋਈ ਇਹਦਾ ਚਾਰਜਸ ਨਹੀਂ ਆ, ਤੁਹਾਡੇ ਵਾਸਤੇ ਫ੍ਰੀ ਆ ਇਹ, ਤੇ ਤੁਸੀਂ ਯਾਤਰਾ ਕਰ ਰਹੇ ਹੋ। ਤੇ ਬਹੁਤ ਧੰਨਵਾਦ ਜੀ ਇਹਨਾਂ ਦਾ। ਤੇ ਇੱਕ ਧੰਨਵਾਦ ਬਾਈ ਆਪਾਂ ਇੱਕ ਬੰਦੇ ਦਾ ਹੋਰ ਕਰਾਂਗੇ, ਤੇ ਬਾਕੀ ਦਾ ਸਾਰਿਆਂ ਦੇ ਧੰਨਵਾਦ ਆ। ਇੱਕ ਬੰਦੇ ਦਾ ਜਿਹੜਾ ਬਾਈ ਪਟਿਆਲੇ ਤੋਂ ਸੀਗਾ ਜੀ, ਦਲਜਿੰਦਰ ਸਿੰਘ ਬਾਈ ਦਾ ਨਾਂ ਸੀਗਾ। ਵੀਡੀਓ ਜਿਹੜੀ ਆਪਾਂ ਬਈ ਕੱਲ੍ਹ ਵਾਲੀ ਅਪਲੋਡ ਕੀਤੀ ਸੀਗੀ ਸਵੇਰੇ 8 ਵਜੇ ਦਾ ਟਾਈਮ ਲਾ ਕੇ, ਤੇ ਉਹਦੇ ਵਿੱਚ ਬਈ ਥੋੜ੍ਹੀ ਜਿਹੀ ਮਿਸਟੇਕ ਹੋ ਗਈ ਸੀਗੀ, ਤੇ ਬਾਈ ਨੇ ਆਪਾਂ ਨੂੰ ਫੋਨ ਕਰਕੇ ਦੱਸਿਆ, ਤੇ ਫਿਰ ਆਪਾਂ ਨਾਲ ਦੀ ਨਾਲ ਉਹ ਵੀਡੀਓ ਡਿਲੀਟ ਕੀਤੀ। ਤੇ ਫਿਰ 12 ਵਜੇ ਦਾ ਟਾਈਮ ਹੋ ਗਿਆ ਸੀਗਾ, ਫਿਰ ਇਸ ਕਰਕੇ ਆਪਾਂ ਵੀਡੀਓ 12 ਵਜੇ ਅਪਲੋਡ ਨਹੀਂ ਕੀਤੀ, ਤੇ ਸ਼ਾਮ ਨੂੰ 6:30 ਵਜੇ ਜਿਹੜੀ ਵੀਡੀਓ ਆਪਣੀ ਅਪਲੋਡ ਕੀਤੀ ਆ ਉਹ, ਤੇ ਜਾ ਕੇ ਤੁਸੀਂ ਉਹ ਦੇਖ ਸਕਦੇ ਹੋ। ਤੇ ਕੱਲ੍ਹ ਤੋਂ ਵੀਡੀਓ ਬਈ ਆਪਣੀ 8 ਵਜੇ ਆਇਆ ਕਰੂਗੀ, ਜਿਵੇਂ ਪਹਿਲਾਂ ਆਉਂਦੀ ਸੀਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਬਈ ਆਪਾਂ ਪਿੰਡ ਜਾ ਰਹੇ ਹਾਂ ਹਨਾ, ਤੇ ਆਪਾਂ ਨਹੀਂ ਇਕੱਲਾ ਮੈਂ ਹੀ ਪਿੰਡ ਜਾ ਰਿਹਾ ਗਾ। ਤੇ ਪਿੰਡ ਵਾਲਾ ਵਲੌਗ ਬਈ ਤੁਸੀਂ ਜ਼ਰੂਰ ਦੇਖਿਓ। ਕੱਲ੍ਹ ਦੀ ਆਪਣੀ ਜਿਹੜੀ ਟਿਕਟ ਬੁੱਕ ਕਰਾਈ ਹੋਈ ਆ, ਟ੍ਰੇਨ ਆਪਣੀ ਕੱਲ੍ਹ ਨੂੰ ਆ, ਤੇ ਕੱਲ੍ਹ ਆਪਾਂ ਪਿੰਡ ਜਾਵਾਂਗੇ। ਤੇ ਵੈਸੇ ਤਾਂ ਇੱਕ ਦੋ ਦਿਨਾਂ ਦੇ ਲੱਗ ਜਾਣਗੇ ਆਪਾਂ ਨੂੰ ਪਿੰਡ ਪਹੁੰਚਦਿਆਂ ਨੇ। ਤੇ ਕੱਲ੍ਹ ਤੋਂ ਬਾਈ ਜ਼ਰੂਰ ਤੁਸੀਂ ਮੇਰੇ ਵਲੌਗ ਦੇਖਿਆ ਕਰਿਓ, ਜਿੰਨੇ ਵੀ ਆਪਣੇ ਨਾਲ ਜੁੜੇ ਹੋਏ ਆ ਤੇ ਸਾਰੇ ਬਾਈ, ਕਿਉਂਕਿ ਆਪਾਂ ਬਾਈ ਜਾ ਕੇ ਪਿੰਡ ਮਾਤਾ ਨਾਲ, ਪਿੰਡ ਘਰ-ਬਾਰ, ਤੇ ਕਿੰਨਾ ਕੁ ਆਪਣੇ ਪੰਜਾਬ ਦੇ ਵਿੱਚ ਪਾਣੀ ਆਇਆ ਹੋਇਆ ਹੈਗਾ, ਆਪਣੇ ਦੋਸਤ ਮਿੱਤਰਾਂ ਨਾਲ ਸਾਰਿਆਂ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਤੇ ਇੱਦਾਂ ਹੀ ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਵੀਡੀਓ ਤੇ ਨਵੇਂ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।